ਬਠਿੰਡਾ ਵਿਖੇ ਦੋ ਬੱਚਿਆਂ ਦੇ ਬਿਜਲੀ ਦਾ ਕਰੰਟ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰਾਂ ਨੇ ਐਂਬੂਲੈਂਸ ਰਾਹੀਂ ਤੁਰੰਤ ਸਿਵਲ ਹਸਪਤਾਲ ਦੇ ਐਮਰਜੈਂਸੀ ਵਿੱਚ ਦਾਖਲ ਕਰਵਾਇਆ। ਜਾਣਕਾਰੀ ਦਿੰਦੇ ਹੋਏ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰਾਂ ਅਤੇ ਡਾਕਟਰਾਂ ਨੇ ਦੱਸਿਆ ਕਿ ਬੱਲਾ ਰਾਮ ਨਗਰ ਵਿਖੇ ਬੋਰਡ ਉਤਾਰ ਰਹੇ ਦੋ ਬੱਚਿਆਂ ਨੂੰ ਬਿਜਲੀ ਦਾ ਕਰੰਟ ਲੱਗ ਗਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰਾਂ ਵੱਲੋਂ ਤੁਰੰਤ ਉਹਨਾਂ ਨੂੰ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ। ਡਾਕਟਰਾਂ ਨੇ ਕਿਹਾ ਕਿ ਇਹਨਾਂ ਦੇ ਹੱਥ ਅਤੇ ਮੂੰਹ ਮਾਮੂਲੀ ਝੁਲਸੇ ਗਏ ਹਨ, ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਬੱਚਿਆਂ ਦੀ ਹਾਲਤ ਸਥਿਰ ਹੈ ਅਤੇ ਕੁਝ ਹੀ ਸਮੇਂ ਵਿੱਚ ਇਹਨਾਂ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਜਾਵੇਗਾ। ਬੋਰਡ ਉਤਰਵਾ ਰਹੇ ਵਿਅਕਤੀ ਨੇ ਕਿਹਾ ਕਿ ਮੇਰੀ ਛੱਤ ਤੇ ਇਹ ਬੱਚੇ ਬੋਰਡ ਉਤਾਰ ਰਹੇ ਸਨ ਤਾਂ ਕੇਬਲ ਦਾ ਕਰੰਟ ਲੱਗਣ ਕਾਰਨ ਇਹ ਜ਼ਖਮੀ ਹੋਏ ਹਨ। ਇਹ ਮੇਰੀ ਮਕਾਨ ਤੇ ਉੱਪਰ ਕਿਰਾਏ ਤੇ ਰਹਿ ਰਹੇ ਸਨ ਅਤੇ ਮਕਾਨ ਦੀ ਬਦਲੀ ਕਰਕੇ ਆਪਣੀ ਡਿਸ਼ ਅਤੇ ਮੇਰਾ ਬੋਰਡ ਉਤਾਰ ਰਹੇ ਸਨ ਤਾਂ ਅਚਾਨਕ ਬੋਰਡ ਕੇਬਲ ਦੀ ਤਾਰ ਤੇ ਡਿੱਗ ਪਿਆ, ਜਿਸ ਕਾਰਨ ਇਹਨਾਂ ਨੂੰ ਕਰੰਟ ਦਾ ਝਟਕਾ ਲੱਗਾ ਹੈ।
ਮੇਰਾ ਨਾਮ ਸੁਮਿਤ ਮਹੇਸ਼ਵਰੀ ਹੈ ਜੀ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਆਇਆ ਸੀਗਾ। ਸਾਨੂੰ ਕੋਲ ਆਇਆ ਸੀਗਾ ਸ਼ਕਤੀ ਵਿਹਾਰ ਤੋਂ, ਮੇਨ ਚੌਕ ਤੋਂ, ਵੀ ਦੋ ਜਵਾਕਾਂ ਨੂੰ ਕਰੰਟ ਲੱਗ ਚੁੱਕਿਆ ਹੈ। ਤੇ ਜਦੋਂ ਉੱਥੇ ਜਾ ਕੇ ਦੇਖਿਆ, ਇਹ ਕੀ ਹੈ, ਘਰ ਦੀ ਛੱਤ ਤੋਂ ਘਰ ਦੀ ਛੱਤ ਤੇ ਖੜੇ ਸੀਗੇ, ਬੋਰਡ ਉਤਾਰ ਰਹੇ ਸੀਗੇ। ਬੋਰਡ ਕੇ ਤਾਰਾਂ ਕੱਲ ਸਾਈਡ ਜਾ ਕੇ ਡਿੱਗ ਗਿਆ। ਇਹ ਜਦੋਂ ਚੱਕਣ ਲੱਗੇ, ਦੋਵਾਂ ਨੂੰ ਕਰੰਟ ਲੱਗ ਗਿਆ ਇਕੱਠੇ। ਇਹ ਆਮ ਜਿਹੜੇ ਬਿਜਲੀ ਦੇ ਬੋਰਡ ਨਹੀਂ ਹੁੰਦੇ ਲੱਗੇ ਹੁੰਦੇ ਵੀ ਉੱਥੇ ਬਿਜਲੀ ਦੇ ਬੋਰਡਾਂ ਦੇ ਨਾਮ ਨਾਲ ਲਿਖੇ ਹੁੰਦੇ ਆ, ਕਿਸੇ ਸਕੂਲ ਦਾ ਨਾਮ ਹੋ ਗਿਆ ਜਾਂ ਉਸ ਚੀਜ਼ ਦਾ, ਉਸ ਚੀਜ਼ ਦਾ ਬੋਰਡ ਉਤਾਰ ਰਹੇ ਸੀ ਆਪਣੀ ਛੱਤ ਤੋਂ, ਤੇ ਇਹਨਾਂ ਨੂੰ ਲੱਗ ਗਿਆ ਕਰੰਟ ਲੱਗਿਆ, ਮਤਲਬ ਇਹਨਾਂ ਦੇ ਹੱਥ ਪੈਰਾਂ ਤੇ ਬਹੁਤ ਜ਼ਿਆਦਾ ਫਟ ਚੁੱਕਿਆ ਹੈ। ਤੇ ਅਸੀਂ ਨਾਲ ਦੀ ਨਾਲ ਮੌਕੇ ਤੋਂ ਇੱਥੇ ਸਿੱਧਾ ਇੱਧਰ ਹਸਪਤਾਲ ਲਿਆਏ।
ਕਿੰਨੇ ਜਣੇ ਆ?
ਹਾਂਜੀ।
ਕਿੰਨੇ ਜਣੇ?
ਇਹ ਦੋ ਮੁੰਡੇ ਜੀ।
ਕਿੰਨੀ ਕੁ ਉਮਰ ਹੈ?
ਇੱਕ ਦੀ ਤਾਂ ਪੰਦਰਾਂ ਦੀ, ਇੱਕ ਦੀ ਸਤਾਰਾਂ ਜੀ।
ਕਿੱਥੇ ਜੇ ਕਰੰਟ ਕਿੱਥੇ ਲੱਗਿਆ ਹੈਗਾ? ਕਿਹੜਾ ਏਰੀਆ?
ਇਹ ਦਸ ਬਟਾ ਗਿਆਰਾਂ ਦੇ ਬਾਹਰ ਜੀ।
ਕਿਹੜਾ ਏਰੀਆ ਕਿਹੜਾ?
ਬੱਲਾ ਰਾਮ ਨਗਰ।
ਕੀ ਨਾਮ ਹੈ ਤੇ ਕਿਹੜਾ?
ਮੇਰਾ ਨਾਮ ਡਾਕਟਰ ਹਰਸ਼ਿਤ ਗੋਇਲ ਹੈ ਜੀ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ।
ਤੇ ਦੋ ਬੱਚੇ ਨੂੰ ਲੈ ਕੇ ਆਏ ਨੌਜਵਾਨ ਨੇ, ਕੀ
ਹਾਂਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੁਆਰਾ ਜੀ ਦੋ ਬੱਚਿਆਂ ਨੂੰ ਬੱਲਾ ਰਾਮ ਨਗਰ ਤੋਂ ਲੈ ਕੇ ਆਏ। ਦੱਸਣ ਮੁਤਾਬਕ ਉਹਨਾਂ ਦੇ ਬਿਜਲੀ ਦਾ ਕਰੰਟ ਲੱਗਿਆ ਹੈ, ਜਿਨ੍ਹਾਂ ਕਾਰਨ ਉਹਨਾਂ ਦੇ ਹੱਥਾਂ ਤੇ ਤੇ ਪੈਰਾਂ ਤੇ ਤੇ ਥੋੜ੍ਹਾ ਜਿਹਾ ਛਾਤੀ ਤੇ ਜਲੇ ਦੇ ਨਿਸ਼ਾਨ ਹੈ ਜੀ। ਉਹਨਾਂ ਦਾ ਉਹਨਾਂ ਦੀ ਹਾਲਤ ਸਥਿਰ ਹੈ ਜੀ।
ਹਾਲਤ ਕਿਸ ਤਰ੍ਹਾਂ?
ਸਾਡੇ ਸਪੈਸ਼ਲਿਸਟ ਡਾਕਟਰ ਸਾਹਿਬਾਨ ਨੇ ਵੀ ਉਹਨਾਂ ਨੂੰ ਦੇਖ ਲਿਆ ਹੈ। ਅਸੀਂ ਉਹਨਾਂ ਦਾ ਬਣਦਾ ਇਲਾਜ ਕਰਕੇ ਉਹਨਾਂ ਨੂੰ ਜਲਦੀ ਛੁੱਟੀ ਕਰ ਦੇਵਾਂਗੇ।
ਤੇ ਕੀ ਨਾਮ?
ਮੇਰਾ ਮੋਹਿਤ ਕਾਂਸਲ ਜੀ।
ਕਿੱਥੋਂ ਦੇ ਰਹਿਣ?
ਬੱਲਾ ਰਾਮ ਨਗਰ ਦਸ ਬਟਾ ਗਿਆਰਾਂ ਜੀ।
ਕੀ ਗੱਲ ਹੋਈ ਹੈ ਬੱਚਿਆਂ ਨੂੰ?
ਬੱਚੇ ਐ ਜੀ ਵੀ ਛੱਤ ਤੇ ਨਾ ਬੋਰਡ ਤਾਰ ਰਹੇ ਸੀਗੇ ਜੀ, ਤੇ ਉਹ ਬੋਰਡ ਉਤਰ ਗਿਆ ਸੀ, ਇੱਕ ਤਾਂ ਹਵਾ ਆਈ ਤੇ ਬੋਰਡ ਪਲਟਾ ਖਾ ਗਿਆ। ਉਹਦੇ ਕਰੰਟ ਵਾਲੀ ਅਰਥੀ ਤਾਰ ਜਾ ਰਹੀ ਸੀ।
ਤੇ ਕਿੱਥੋਂ ਲਾ ਕਿੱਥੋਂ ਰਹੇ ਸੀ?
ਛੱਤ ਤੋਂ ਜੀ।
ਕਿਹਦੀ ਸੀ ਛੱਤ?
ਆਪਣੀ ਸੀਗੀ ਛੱਤ ਜੀ।
ਤੇ ਬੱਚੇ ਤੁਹਾਡੇ ਕੀ ਲੱਗਦੇ?
ਮੇਰੇ ਗੁਆਂਢੀ ਨੇ ਜੀ।
ਤੁਹਾਡੇ ਗੁਆਂਢੀ?
ਹਾਂਜੀ।
ਫਿਰ ਤੁਸੀਂ ਇਹਨਾਂ ਨੂੰ ਕਿਵੇਂ ਲਵਾ ਰਹੇ ਸੀ?
ਮੈਂ ਨਾਲ ਹੀ ਸੀਗਾ ਜੀ ਇਹਨਾਂ ਦੇ, ਤੇ ਅਸੀਂ ਦੁਕਾਨ ਸ਼ਿਫਟ ਕੀਤੀ ਸੀਗੀ ਜੀ। ਉਹ ਉਹਦੀ ਮੁੰਡੇ ਦੀ ਡਿਸ਼ ਦੀ ਛਤਰੀ ਪਈ ਸੀ ਛੱਤ ਤੇ, ਤੇ ਡਿਸ਼ ਡਿਸ਼ ਵੀ ਤਾਰ ਰਹੇ ਸੀਗੇ ਆਪਦੀ। ਮੈਂ ਕਦੇ ਅਸੀਂ ਡਿਸ਼ ਤਾਰ ਲਈ ਵੀਰੇ, ਤੁਸੀਂ ਬੋਰਡ ਤਾਰ ਲਾ ਉਹਦੇ। ਮੈਂ ਬੋਰਡ ਤਾਰਿਆ ਸੀ, ਇਹਨਾਂ ਡਿਸ਼ ਡਿਸ਼ ਸੀਗੀ, ਇਹ ਡਿਸ਼ ਤਾਰ ਰਹੇ ਸੀ।
ਲੇਬਰ ਲੂਬਰ ਤੇ ਰੱਖੇ ਸੀ ਕਿ ਵੈਸੇ ਹੀ?
ਨਹੀਂ, ਅਸੀਂ ਇਹਨਾਂ ਦੀ ਡਿਸ਼ ਸੀ ਨਾ, ਅਸੀਂ ਕਿਰਾਏ ਤੇ ਰਹਿੰਦੇ ਸੀਗੇ ਜੀ, ਦੁਕਾਨ ਮੇਰੇ ਕੋਲ ਕਿਰਾਏ ਤੇ ਸੀਗੀ। ਆਪਦੀ ਸੇ ਦੁਕਾਨ ਖਾਲੀ ਕੀਤੀ ਹੈ, ਤਾਂ ਕਰਕੇ ਇਹਨਾਂ ਦੀ ਇਹ ਸਾਡੇ ਉੱਪਰ ਰਹਿੰਦੇ ਸੀਗੇ ਕਿਰਾਏ ਤੇ। ਜਿਹੜੀ ਦੁਕਾਨ ਤੇ ਅਸੀਂ ਰਹਿੰਦੇ ਸੀ, ਇਹਨਾਂ ਦੇ ਉੱਪਰ ਕਿਰਾਏ ਤੇ ਸੀਗੀ। ਇਹਨਾਂ ਦੀ ਡਿਸ਼ ਪਈ ਸੀਗੀ। ਇਹ ਕਹਿੰਦੇ ਅਸੀਂ ਡਿਸ਼ ਤਾਰ ਲਈ ਆਪਦੀ। ਮੈਂ ਕਿਹਾ ਪੁੱਤ ਦੇਖ ਲਓ, ਤੁਸੀਂ ਤਾਰਨੀ ਆ ਤਾਰ ਲਓ ਆਪਦੀ। ਮੈਂ ਤਾਂ ਬੋਰਡ ਤਾਰਿਆ ਸੀ, ਆਪਦੀ ਡਿਸ਼ ਤਾਰ ਰਹੇ ਸੀਗੇ।
ਜਿਹੜੀਆਂ ਤਾਰਾਂ ਫਿਰ ਹੁਣ ਨੰਗੀਆਂ ਸੀ, ਕਿਵੇਂ ਲੱਗਿਆ?
ਨਹੀਂ, ਤਾਰਾਂ ਸਾਰੀਆਂ ਕਵਰ ਸੀਗੀਆਂ ਸਰ, ਇਹੀ ਨਹੀਂ ਪਤਾ ਲੱਗਿਆ ਵੀ ਕਿਵੇਂ ਲੱਗਿਆ, ਕਿਵੇਂ ਨਹੀਂ ਲੱਗਿਆ ਜੀ।
ਬਚ ਰਹੀ?
ਹਾਂ, ਬਚਤ ਰਹਿ ਗਈ ਜੀ।
ਕੇਬਲ ਸੀਗੀ ਜਾਂ ਦੂਸਰੀ ਨੂੰ ਜਿਹੜਾ ਲੱਗਣਾ?
ਐਕਚੁਅਲੀ ਉਹ ਡਿਸ਼ ਦੀ ਤਾਰ ਜਾ ਰਹੀ ਸੀਗੀ ਜੀ, ਡਿਸ਼ ਦੀ ਤਾਰ ਨਾਲ ਕਰੰਟ ਲੱਗਿਆ ਮੇਨ।